ਜਿਹੜਾ ਸਾਡਾ ਕਲਚਰ ਜਿਹਦੇ ਵਿੱਚ ਫੁਲਕਾਰੀਆਂ ਦਰੀਆਂ ਤੇ ਕੱਚੀ ਕਹਾਣੀ ਦਾ ਤੇਲ ਹੋ ਗਿਆ ਚੱਪਲਾ ਸਾਬਣ ਪਹਿਲਾਂ ਅਸੀਂ ਰਿੰਡ ਤੋਂ ਸਾਬਣ ਬਣਾਉਂਦੇ ਹੁੰਦੇ ਸੀ ਹਨਾ ਉਹ ਚੀਜ਼ਾਂ ਖਤਮ ਹੋ ਗਈਆਂ ਸੀ ਤੇ ਸਾਡੀਆਂ ਲੇਡੀਜ਼ ਕੋਲ ਸਕਿੱਲ ਹੈਗਾ ਸੋ ਅਸੀਂ ਹੁਣ ਸ਼ੁਰੂ ਕੀਤਾ ਸੀ ਅਸੀਂ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਅਕਾਲਗੜ੍ਹ ਤੋਂ ਤੇ ਉਸ ਤੋਂ ਬਾਅਦ ਮਨੂੰ ਵਧਾ ਲਿਆ ਤਾਂ ਸਾਡੇ ਕੋਲ ਪ੍ਰਾਈਵੇਟ ਸਕੂਲਾਂ ਦੀਆਂ ਵੀ ਹੁਣ ਸਾਡੇ ਕੋਲੇ ਦੀ ਲਗਭਗ ਪ੍ਰਾਈਵੇਟ ਸਕੂਲਾਂ ਦੀਆਂ ਵਰਦੀਆਂ ਦੇ ਆਰਡਰ ਨੇ ਹੁਣ ਅਸੀਂ ਪੁਲਿਸ ਦੀ ਵਰਦੀ ਵੀ ਉਹਨਾਂ ਨੂੰ ਦੇਤੀ ਠੀਕ ਹੈ ਨਾ ਇੱਕ ਪਹਿਲਾਂ ਸੰਗਰੂਰ ਚ ਕਰਕੇ ਦੇਖਿਆ ਸੀਗਾ ਪਾਇਲਟ ਕਾਮਯਾਬ ਰਿਹਾ ਤਾਂ ਹੁਣ ਸਾਰੇ ਜ਼ਿਲ੍ਹਿਆਂ ਚ ਪੰਜਾਬ ਪੁਲਿਸ ਦੀਆਂ ਸਾਰੀਆਂ ਵਰਦੀਆਂ ਇਸ ਵਕਤ ਜਿਸ ਵੇਲੇ ਆਪਾਂ ਗੱਲ ਕਰ ਰਹੇ ਹਾਂ ਇਸ ਵਕਤ ਵੀ ਮਸ਼ੀਨਾਂ ਚੱਲ ਰਹੀਆਂ ਹੋਣਗੀਆਂ ਤੇ ਪੁਲਿਸ ਦੀਆਂ ਸਾਰੀਆਂ ਵਰਦੀਆਂ ਜਿਹੜੀਆਂ ਨੇ ਪਹਿਲਾਂ ਇਧਰੋਂ ਉਧਰੋਂ ਕਿਧਰੋਂ ਕਰਾਉਂਦੇ ਸੀ ਅਸੀਂ ਆਪਣੇ ਪਿੰਡਾਂ ਦੇ ਵਿੱਚ ਲੇਡੀਜ਼ ਤੋਂ ਸਲਵਾ ਰਹੇ ਹਾਂ ਮੈਂ ਇਹ ਚਾਹਨਾ ਮੇਰੀ ਇਹ ਸੋਚ ਹੈ ਕਿ ਜਿਸ ਵੇਲੇ ਖੇਤ ਮਜ਼ਦੂਰ ਘਰ ਆਵੇ ਜ ਜ ਕਿਸਾਨ ਖੇਤੋਂ ਘਰ ਆਵੇ ਜਾਂ ਕੋਈ ਮੁਲਾਜ਼ਮ ਆਪਣੇ ਦਫ਼ਤਰ ਚੋਂ ਘਰ ਆਵੇ ਤਾਂ ਉਹਦੇ ਆਉਂਦਿਆਂ ਤੱਕ ਉਹਦੀ ਉਹਦੇ ਘਰੇ ਉਹਦੀ ਉਹਦੀ ਘਰ ਵਾਲੀ ਜਾਂ ਉਹਦੀ ਮਾਂ ਜਾਂ ਉਹਦੀ ਭੈਣ ਘਟੋ ਘਟ 2000 ਰੁਪਇਆ ਇੱਕ ਦਿਨ ਦਾ ਉਹ ਕਮਾ ਕੇ ਬੈਠੀ ਹੋਵੇ ਤਾਂ ਇਹਦੇ ਨਾਲ ਫਿਰ ਕਬੀਲਦਾਰੀ ਜਿਹੜੀ ਹੈ ਉਹ ਲਈ ਤੇ ਰਹਿੰਦੀ ਹੈ ਚਾਈਨਾ ਦੀ ਜੇ ਆਪਾਂ ਗੱਲ ਕਰਦੇ ਹਾਂ ਨਾ ਤਾਂ ਚਾਈਨਾ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਲੇਡੀਜ਼ ਹੈਕ ਜਿਹੜੇ ਨੇ ਉਹ ਬੇਲੀਆ ਨਹੀਂ ਹੈਗੇ ਕੋਈ ਮिक्की ਮਾਊਸ ਬਣਾ ਰਹੇ ਹੈ ਕੋਈ ਬਾਰਬੀ ਡਾਲ ਬਣਾ ਰਹੇ ਹੈ ਖੜਾਉਣੇ ਬਣਾ ਰਹੇ ਹੈ ਹੋਰ ਬਹੁਤ ਸਾਰਾ ਸਮਾਨ ਜਿੰਨਾ ਜਿਹੜਾ ਚైనా ਤੋਂ ਬਣਦਾ ਸੋ ਇਸੇ ਕਰਕੇ ਇਸ ਮਿਸ਼ਨ ਸਾਡਾ ਇਹ ਜੀਗਾ ਪਹਿਲ ਦਾ ਪਹਿਲ ਦਾ ਅਸੀਂ ਮਾਰਟ ਵੀ ਲਾਉਣੇ ਕਿ ਸੜਕ ਤੇ ਨਾ ਮਹੀਨੇ ਚ ਦੋ ਵਾਰ ਉਹਨੂੰ ਵੀ ਕਿਤਾ ਕੇ ਲੋਕ ਖਰੀਦ ਕੇ ਲੈ ਕੇ ਜਾ ਹਾਂ ਮੈਂ ਮੈਨੂੰ ਨਹੀਂ ਲੱਗਦਾ ਕਿ ਘੰਟਾ ਜਾਂ 2 ਘੰਟੇ ਉਹ ਚੱਲਦਾ ਹੋਊਗਾ 2 ਘੰਟੇ ਜੀ ਲੋਕ ਜਿਹਨੇ ਕਿਉਂਕਿ ਅੱਜ ਕੱਲ ਔਰਗੈਨਿਕ ਚੀਜ਼ਾਂ ਕਿੱਥੇ ਮਿਲਦੀਆਂ ਨੇ ਸੋ ਇਹਨੂੰ ਅਸੀਂ ਹੋਰ ਨਵੇਂ ਪਰਜਾ ਹੋਰ ਵੀ ਸਮਾਨ ਬਣਾ ਕੇ ਮਨ ਫੁਲਕਾਰੀਆਂ ਦਰੀਆਂ ਹੈਨਾ ਸਾਡੀਆਂ ਚਾਦਰਾਂ ਜੋ ਸਾਡਾ ਕਲਚਰ ਅੱਜ ਜੇ ਮੈਂ ਤੁਹਾਨੂੰ ਦੱਸਾਂ ਮੁਹਾਲੀ ਏਅਰਪੋਰਟ ਦੇ ਅੰਦਰ ਇੱਕ ਸਰਕਾਰ ਦੀ ਦੁਕਾਨ ਹੈ ਜਿੱਥੇ ਫੁਲਕਾਰੀਆਂ ਜੁੱਤੀਆਂ ਤੇ ਹੋਰ ਕਲਚਰਡ ਜਿਹੜਾ ਸਾਡਾ ਮਸ਼ਹੂਰ ਜਿਚ ਨੇ ਉੱਥੇ ਸਭ ਤੋਂ ਵੱਧ ਵਿਕਰੀ ਉੱਥੇ ਉਸ ਦੁਕਾਨ ਦੀ ਹੈ ਕਿਉਂਕਿ ਲੋਕ ਲੈ ਕੇ ਜਾਣਾ ਚਾਹੁੰਦੇ ਪੰਜਾਬ ਦੀ ਅਸੀਂ ਹੁਣ ਫੁਲਕਾਰੀਆਂ ਨੂੰ ਫਰੇਮ ਵੀ ਕਰਤਾ ਤਾਂ ਕਿ ਉਹ ਘਰੇ ਜਾ ਕੇ ਲਾ ਸਕਣ ਆਪਣੇ ਡਰਿੰਗ ਰੂਮ ਚਾ ਕਿਤੇ ਸੋ ਇਹ ਰੋਜ਼ਗਾਰ ਦਾ ਇੱਕ ਸਾਧਨ ਜਿਹੜਾ ਜਿਹੜਾ ਕਿ ਐਂ ਪਿਆ ਸੀਗਾ ਉਹੀ ਲੇਡੀਜ਼ ਪਿੰਡਾਂ ਚ ਕੰਮ ਕਰਨਗੀਆਂ ਦੋ ਦੋ ਹੱਥ ਲਗਭਗ 50 ਤੋਂ 60000 ਤਾਂ ਮਿਨੀਮਮ ਇਨਕਮ ਹੋਊ ਵੀਮੇਨ ਦੀ ਲੱਖ ਤੱਕ ਵੀ ਜਾ ਸਕਦੀ ਹੈ ਲੱਖ ਤੋਂ ਵੱਧ ਵੀ ਜਾ ਸਕਦੀ ਹੈ ਜਿਉਂ ਜਿਉਂ ਆਰਡਰ ਵਧੇ ਜਾਣਗੇ ਕੰਮ ਕਰਵਾਉਂਗਾ ਮਰ ਸਾਹਿਬ ਜਿਵੇਂ ਸਕੂਲਾਂ ਦੀ ਗੱਲ ਕੀਤੀ ਜਾਵੇ ਤੁਸੀਂ ਖੇਡਾਂ ਨਾਲ ਸੰਬੰਧਿਤ ਗੱਲ ਕੀਤੀ ਹੈ ਸਕੂਲਾਂ ਦੇ ਵਿੱਚ ਜਿਹੜੇ ਪੀਟੀਆਈ ਡੀਪੀਆਈ ਮਾਸਟਰ ਨੇ ਉਹਨਾਂ ਦੀ ਬੜੀ ਘਾਟ ਹੈ ਆਉਣ ਵਾਲੇ ਆਉਣ ਵਾਲੇ ਤੇਰਾ ਚ ਰੱਖਾਂਗੇ ਜੀ ਪਤਾ ਘਾਟ ਹੈ ਕੀ ਖਤਮ ਹੀ ਕਰਤਾ ਜੀ ਪੀਟੀਆਈ ਦੀ ਪੋਸਟ ਹੀ ਖਤਮ ਕਰਤੀ ਜਿਹੜੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਲਗਭਗ ਏਜ ਮੀਟਿੰਗ ਹੋਵਾਂਗੇ ਜਦੋਂ ਸਭ ਤੋਂ ਪਹਿਲਾਂ ਬਿਸਲ ਬਜਾ ਕੇ ਪੀਟੀ ਮੈਟ ਇਕੱਠੀ ਕਰ ਦਿੰਦਾ ਸਾਰੇ ਨੂੰ ਹੈ ਜੀ ਔਰ ਪੀਟੀ ਕਰਾਉਂਦੇ ਸੀ ਸਵੇਰੇ ਸਾਰਾ ਕਲਚਰੀ ਖਤਮ ਕਰਕੇ ਰੱਖਤਾ ਅਸੀਂ ਹੁਣ ਸਕੂਲ ਜਿਹੜੇ ਬਣਾ ਰਿਹਾ ਨਵੇਂ ਬਣਾ ਰਹੇ ਆਬਵੀਅਸਲੀ ਜੇ ਨਵੇਂ ਸਕੂਲ ਬਣ ਤਾਂ ਸਾਨੂੰ ਮਾਸਟਰ ਵੀ ਚਾਹੀਦੇ ਆ ਸਾਨੂੰ ਕਲਰਕ ਵੀ ਚਾਹੀਦੇ ਆ ਸਾਨੂੰ ਸਟਾਫ ਫੋਰਥ ਇੱਕ ਜੋ ਉਹ ਵੀ ਚਾਹੀਦੇ ਚਪੜਾਸੀ ਵਗੈਰਾ ਵੀ ਚਾਹੀਦੇ ਫਿਰ ਅਸੀਂ ਇੱਕ ਕੈਂਪਸ ਮੈਨੇਜਰ ਰੱਖਣ ਲੱਗੇ ਆ ਹੈਡਮਾਸਟਰ ਨੂੰ ਪੜ੍ਹਾਈ ਦੀ ਚਿੰਤਾ ਹੋਵੇ ਹੈਡਮਾਸਟਰ ਨੂੰ ਇਹ ਨਾ ਚਿੰਤਾ ਹੋਵੇ ਕਿ ਬਾਥਰੂਮ ਦੇ ਵਿੱਚ ਟੂਟੀਆਂ ਨਹੀਂ ਚੱਲਦੀਆਂ ਫਲਾਨਾ ਪੱਖਾ ਖਰਾਬ ਹੋ ਗਿਆ ਇਹ ਕੰਮ ਕੈਂਪਸ ਮੈਨੇਜਰ ਦਾ ਹੋਣਾ ਚਾਹੀਦਾ ਜੋ ਕਿ ਦਿੱਲੀ ਦੇ ਵਿੱਚ ਸਫਲਤਾਪੂਰਵਕ ਸਰਕਾਰੀ ਸਕੂਲਾਂ ਚੱਲ ਰਹੇ ਉਹ ਸੀ ਕਰਨਗੇ ਮਾਸਨ ਕ ਅੰਮ੍ਰਿਤਪਾਲ ਰੇਲਵੇ ਸਟੇਸ਼ਨ ਦੇ ਤਹਿਤ ਸੰਗਰੂਰ ਦਾ ਸਟੇਸ਼ਨ ਹੈ ਜਿਹੜਾ 30 ਕਰੋੜ ਦਾ ਬਜਟ ਹੈ ਪਰ ਉੱਥੇ ਜਿਹੜਾ ਜੇ ਗੱਲ ਕਰੀ 124 ਸਾਲ ਹੋ ਗਏ ਸਟੇਸ਼ਨ ਬਣੇ ਨੂੰ ਪਰ ਹੁਣ ਤੇ ਜੀਆਰਸੀ ਨਾਂ ਦਾ ਮਟੀਰੀਅਲ ਲਾਇਆ ਜਾ ਰਿਹਾ ਜਿਹੜਾ ਕਿ ਲੋਹੇ ਦੇ ਉੱਪਰ ਉਹਨਾਂ ਨੂੰ ਪੇਚਾਂ ਦੇ ਨਾਲ ਕੱਸ ਕੇ ਹੋ ਬੋ ਨਕਲ ਦਿੱਤੀ ਜਾ ਰਹੀ ਹੈ ਵੀ ਤਾਂ ਸਾਲ ਦੇ ਮੁਕਾਬਲੇ ਤਨ ਕਿੰਨਾ ਕੋ ਦੇਖੋ ਰੇਲਵੇ ਨਾਲ ਸੰਬੰਧਤ ਕਾਫੀ ਕੰਮ ਨੇ ਜਿਹੜੇ ਹੋਣ ਵਾਲੇ ਨੇ ਚਲੋ ਹੁਣ ਰਵਨੀਤ ਬਿੱਟੂ ਰੇਲਵੇ ਰਾਜ ਮੰਤਰੀ ਹੈ ਤੂਰੀ ਦਾ ਰੋ ਵੀ ਹੈ ਜੀ ਤੂਰੀ ਦਾ ਜਿਹੜਾ ਪੁਲ ਹੈ ਉਹ ਅੰਦਰ ਜਿਹੜਾ ਸ਼ਹਿਰ ਦੇ ਪੁਲ ਵੀ ਬਣਾਉਣੇ ਥੱਲੇ ਫਾਟਕ ਵੀ ਚੱਲਦਾ ਰੱਖਣਾ ਹੁਣ ਉਹ ਰੇਲਵੇ ਕਹਿੰਦਾ ਫਾਟਕ ਬੰਦ ਕਰੋ ਤੂੰ ਫਾਟਕ ਬੰਦ ਨਾ ਬਾਜ਼ਾਰ ਬੰਦ ਹੁੰਦਾ ਸਾਰਾ ਸੋ ਇਹ ਕਿਉਂ ਨਹੀਂ ਰੂਲ ਚੇਂਜ ਹੋ ਸਕਦਾ ਕਿ ਉੱਪਰ ਦੀ ਜਿਹੜਾ ਉਹ ਗੱਡੀਆਂ ਜਿਨ੍ਹਾਂ ਨੇ ਧੂਰੀ ਨਹੀਂ ਖੜਨਾ ਉਹ ਤਾਂ ਲੰਘ ਜਾਂ ਤੇ ਥੱਲੇ ਜਿਨ੍ਹਾਂ ਨੇ ਬਾਜ਼ਾਰ ਜਾਣਾ ਬਾਜ਼ਾਰ ਚ ਆ ਜਾਣ ਸੋ ਪਤਾ ਨਹੀਂ ਕਿਸ ਤਰ੍ਹਾਂ ਦੇ ਰੂਲ ਬਣਾ ਰੱਖ ਨੇ ਮੈਂ ਰੇਲਵੇ ਮਨਿਸਟਰ ਸਾਹਿਬ ਨੂੰ ਲਿਖਿਆ ਚਿੱਠੀ ਹੈ ਕਿ ਤੁਸੀਂ ਰੂਲ ਚੇਂਜ ਕਰੋ ਜਿੱਥੇ ਤੁਹਾਨੂੰ ਫਾਟਕ ਬੰਦ ਕਰਨਾ ਪਿੰਡਾਂ ਵਿੱਚ ਦੀ ਜਿਤੋਂ ਮਰਜ਼ੀ ਤਾਂ ਚਾ ਜਾ ਕੇ ਲੰਗਾ ਲਓ ਕੋਈ ਗੱਲ ਨਹੀਂ ਪਰ ਜੇ ਹੁਣ ਸ਼ਹਿਰ ਹੈ ਕੋਈ ਧੂਰੀ ਵਰਗਾ ਕਸਬਾ ਜੇ ਇੱਕ ਪੋਲ ਬਣਾਉਣੇ ਹੋ ਤਾਂ ਤੁਸੀਂ ਇਹਦਾ ਮਤਲਬ ਥੋੜੀ ਕਿ ਸ਼ਹਿਰ ਹੀ ਬੰਦ ਕਰ ਦੋਗੇ ਅੱਧਾ ਅੱਧਾ ਸ਼ਹਿਰ ਉਧਲੇ ਪਾਸੇ ਹੋ ਜੂ ਅੱਧਾ ਇਧਰਲੇ ਪਾਸੇ ਹੋ ਜੂ ਕਿੱਥੋਂ ਦੀ ਬਾਜ਼ਾਰ ਚੱਲਦਾ ਲੋਕਾਂ ਦਾ ਰੋਜ਼ਗਾਰ ਚੱਲਦਾ ਉੱਥੇ ਸੋ ਰੇਲਵੇ ਨਾਲ ਸੰਬੰਧਤ ਕਾਫੀ ਜਿਹੜੀਆਂ ਮੁਸ਼ਕਲਾਂ ਨੇ ਉਹ ਆਉਣ ਵਾਲੇ ਦਿਨਾਂ ਚ ਮਿਨਿਸਟਰ ਸਾਹਿਬ ਨੂੰ ਬਿਟੂ ਇੱਕ ਬਿਆਨ ਦੇ ਕੇ ਗਏ ਨੇ ਕਿ ਜਿਹੜਾ ਮਾਨ ਸਾਹਿਬ ਨੇ ਬਿਆਨ ਦਿੱਤਾ ਨਹਿਰ ਬਣਾਉਣ ਵਾਸਤੇ ਉਹ ਇੱਕ ਜੁੰਗਲ ਹੈ ਕੀ ਕਹਿਣਾ ਹੈ ਕੀ ਕਹਿ ਸਦਿਆ ਜੀ ਜਦੋਂ ਬਣ ਗਈ ਓਦੋਂ ਓਦੋਂ ਬਾਅਦ ਪੁੱਛ ਲੈ ਫਿਰ ਉਹਨਾਂ ਨੂੰ ਹੋਰ ਕੀ ਕਰੀਏ 2500 ਕਿਉਂ ਸਿਕ ਪਾਣੀ ਜਾਊਗਾ 149 ਕਿਲੋਮੀਟਰ ਲੰਬਾਈ ਹੈ 521 ਮੋਗੇ ਹੋਣਗੇ 12.5 ਫੁੱਟ ਡੰਗਾਈ ਹੈ 50 50 ਫੁੱਟ ਚੌੜੀ ਹੈ ਬਿਲਕੁਲ ਉੱਥੋਂ ਚੱਲ ਕੇ ਨਾ ਆਪਣਾ ਹਰੀਕੇਪਤਨ ਤੋਂ ਬਿਲਕੁਲ ਰਾਜਸਥਾਨ ਦੇ ਬਾਰਡਰ ਤੇ ਜਗ ਖਤਮ ਹੋ ਜੂਗੀ ਉਹਦਾ ਨਾਮ ਹੈ ਮਾਲਵਾ ਨਹਿਰ ਇਹ ਤਾਂ ਪਹਿਲਾਂ ਵੀ ਕਹਿੰਦੇ ਸੀ ਬਿਜਲੀ ਫਰੀ ਨਹੀਂ ਹੋ ਸਕਦੀ ਹੋਈ ਨਹੀਂ ਫਿਰ ਇਹ ਤਾਂ ਕਹਿੰਦੇ ਸੀ ਨੌਕਰੀਆਂ ਦੇ ਸਕਦੇ 43000 ਦਿੱਤੀਆਂ ਨਹੀਂ ਫਿਰ ਇਹ ਤਾਂ ਕਹਿੰਦੇ ਸੀ ਕਿ ਐ ਕਿਵੇਂ ਕਰ ਦੋਗੇ ਤੁਸੀਂ ਕਿ ਟੋਲ ਪਲਾਜੇ ਕਿਵੇਂ ਬੰਦ ਕਰ ਦੋਗੇ 17 ਟੋਲ ਪਲਾਜੇ ਬੰਦ ਕਰਦੇ ਇਹ ਕਾ ਜਿਹੜਾ ਇੱਥੇ ਆ ਹੁਣ ਕੀ ਇਹਦੋਂ ਮਲੇਕੋਲਾ ਰੋਡ ਮਲੇਕੋਲਾ ਤੇ ਅਮਰਗੜ ਦੇਵਚਨ ਪੰਜ ਤੀ ਗੋ ਬੰਦ ਹੋ ਰਿਹਾ ਸੋ ਅਸੀਂ ਨਹੀਂ ਕੋਈ ਐਕਸਟੈਂਸ਼ਨ ਸੋਲੂਸ਼ਨ ਦੇਣੀ ਹਾਂ ਉਹਨਾਂ ਦਾ ਬੋਲਣਾ ਕੰਮ ਹੈ ਪਰ ਜਦੋਂ ਕੰਮ ਹੋ ਗਿਆ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਬਣ ਰਹੀ ਹੈ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਬਣ ਰਹੀ ਹੈ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਪਹਿਲਾਂ ਕਿਉਂ ਨਹੀਂ ਕਿਸੇ ਨੇ ਸੋਚਿਆ ਮੈਂ ਕਿ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਗਿਆਂ ਦਾ ਦਰਦ ਕੀ ਪਤਾ ਹੈ ਮੋਗਿਆਂ ਦਾ ਦਰਦ ਤਾਂ ਉਹਨਾਂ ਨੂੰ ਪਤਾ ਹੋਊਗਾ ਜਿਹੜੇ ਅੱਧੇ-ਅੱਧੇ ਇੰਚ ਪਿੱਛੇ ਵੀ ਲੜਾਈਆਂ ਹੋ ਜਾਂਦੀਆਂ ਨੇ ਇੱਕ-ਇੱਕ ਮਿੰਟ ਪਿੱਛੇ ਵੀ ਲੜਾਈਆਂ ਹੋ ਜਾਂਦੀਆਂ ਨੇ ਪਾਣੀ ਪਿੱਛੇ ਨਾ ਸੋ ਅਸੀਂ ਸਾਡਾ ਪਾਣੀ ਹੈ ਅਸੀਂ ਆਪਣੇ ਪਾਣੀ ਨੂੰ ਕਿਉਂ ਨਾ ਇਸਤੇਮਾਲ ਕਰੀ 2 ਲੱਖ ਏਕੜ ਜਿਹੜੀ ਜ਼ਮੀਨ ਹੈ ਉਹਨੂੰ ਸਿੰਚਾਈ ਵਾਲਾ ਪਾਣੀ ਮਿਲੂਗਾ ਇਧਰਲੇ ਪਾਸੇ ਮਾਲਵਾ ਨਹਿਰ ਹੋ ਜੂ ਵਿਚਾਲੇ ਹੈਗੀ ਹੈ ਗੰਗਾ ਕਨਾਲ ਇੰਦਰਾ ਗਾਂਧੀ ਕਨਾਲ ਵੀ ਕਹਿੰਦੇ ਨੇ ਜਿਹੜੀ ਕਿ ਰਸਤਾ ਨੂੰ ਜਾਂਦੀ ਹੈ ਉਹਦੇ ਚ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਉਹ ਚੋਂ ਨਿਕਲਦਾ ਸਤਾ ਕੁਝ ਪਰਲੇ ਪਾਸੇ ਫੇਰ ਆਪਣੀ ਹੈ ਸਰੰਦ ਫੀਡਰ ਕਹਿੰਦੇ ਉਹ ਚ 5000 ਕਿਉਂ ਸਿਕ ਜਾਂਦਾ ਉਹਦੇ ਚ ਕਲੌਸ ਕਰਦੇ ਪੰਪਾਂ ਨਾਲ ਚੱਕ ਕੇ ਇਧਰਲੇ ਪਾਸੇ ਪਾਣੀ ਸੁੱਟਦੇ ਆ ਉਹ ਬਿਜਲੀ ਬਚੂਗੀ ਨਾਲੇ ਪਰਲੇ ਪਾਸੇ ਵਾਲਾ ਪਾਣੀ ਪਰਲੇ ਪਾਸੇ ਫਾਜ਼ਲ ਕਾਲੇ ਪਾਸੇ ਵਰਤੇ ਜਾਊਗਾ ਇਧਰਲੇ ਪਾਸੇ ਇਧਰਲੇ ਪਾਸੇ ਵਰਤੇ ਜਾਊਗਾ ਤੇ ਬਾਕੀ ਕਿਸੇ ਦੇ ਕਹਿਣ ਨਾਲ ਇਹ ਬੰਦ ਨਹੀਂ ਹੋਣੀ ਤੇ ਪਾਣੀ ਜਾਣੀ ਹੈ ਅਸੀਂ ਕੰਮ ਉਹੀ ਕਰਦੇ ਆ ਜਿਹੜਾ ਕਰ ਸਕਦੇ ਆ ਜਿਹੜਾ ਨਹੀਂ ਕਰ ਸਕਦੇ ਅ وجہ ਬਜਟ ਹੈ ਨਹੀਂ ਮੈਂ ਕਿਵੇਂ ਕਰ ਸਕਦਾ ਜੇ ਬਜਟ ਹੀ ਹੈ ਨਹੀਂ ਸੋ ਇਸ ਕਰਕੇ ਇਸ ਨਹਿਰ ਦਾ ਪਲੈਨਿੰਗ ਜਿਹੜੀ ਹੈ ਪ੍ਰੋਪਰ ਹੋ ਗਈ ਹੈ ਹੁਣ ਗਿਣਤੀ ਮਿੰਤੀ ਚੱਲ ਰਹੀ ਹੈ ਕੁਝ ਜ਼ਮੀਨ ਰਾਜਸਥਾਨ ਤੋਂ ਵੀ ਲੈਣੀ ਪੈਣੀ ਹੈ ਕਿਉਂਕਿ ਉਹਨਾਂ ਨੇ ਅਕਵਾਇਰ ਕੀਤੀ ਹੋਈ ਉਸ ਵੇਲੇ ਜਦੋਂ ਆਬਦੀ ਬਨਾਹਰ ਬਣਾਉਣੀ ਸੀ ਉਹ ਵੀ ਕਰਨਗੇ ਠੀਕ ਹੈ ਰਾਜਪਾਲ ਸਾਹਿਬ ਵੀ ਉਹਨਾਂ ਦਾ ਰਾਜਸਥਾਨ ਦੇ ਆ ਗਏ ਹੈ ਸੋ ਚੰਗੇ ਸਬੰਧ ਰਹਿਣਗੇ ਅੱਜ ਸੌ ਚੁੱਕੀ ਹੈ ਉਹਨਾਂ ਨੇ ਤੇ ਮਿਲ ਕੇ ਕੰਮ ਕਰਾਂਗੇ ਪੰਜਾਬ ਦੀ ਤਰੱਕੀ ਵਾਸਤੇ ਕੰਮ ਠੀਕ ਹੈ